ਗੁਰੂ ਗਰੀਬ ਨਿਵਾਜ। ਵਰਤਮਾਨ ਤੂੰ ਹੀ, ਸਦਾ ਤੂੰ ਹੀ, ਭਵਿਸ਼ਯ ਅਤੀਤ। ਕਰ ਕਿਰਪਾ ਮੋਹਿ ਰਿੱਧ ਬਸਹੁ, ਸ਼੍ਰੀ ਸਤਿਗੁਰ ਜਗਜੀਤ। ਛਤਰ ਚਵਰ ਹੈ ਸੀਸ ਪਰ ਲక్ష్ਮੀ ਚਰਨ ਨਿਵਾਸ। ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਵਿਸਰੋ ਨਾ ਸਾਸ ਗਿਰਾਸ। ਜਪ ਪ੍ਰਯੋਗ ਦਾ, ਆਸਾ ਜੀ ਦੀ ਵਾਰ ਦੇ ਰਸ ਭਿੰਨੇ ਕੀਰਤਨ ਦਾ ਆਨੰਦ ਮਾਣਦੀ ਹੋਈ ਸਾਧ ਸੰਗਤ ਜੀਓ, ਬਾਣੀ ਦਾ ਇੱਕ ਫਰਮਾਨ ਹੈ, ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਅੱਜ ਇਹਦੀ ਸਾਰੀ ਵਿਚਾਰ ਕਰਦੇ ਹਾਂ। ਹੁਕਮ ਹੈ ਕਿ ਕਰ ਇਸ਼ਨਾਨ, ਪ੍ਰਭੂ ਭਗਤੀ ਸ਼ੁਰੂ ਕਰਨ ਤੋਂ ਪਹਿਲਾਂ ਪਹਿਲੇ ਤਨ ਦੀ ਸ਼ੁੱਧੀ ਕਰ ਲੈ ਬਾਹਰੋਂ। ਕਰ ਇਸ਼ਨਾਨ, ਇਸ਼ਨਾਨ ਕਰਕੇ ਤੇ ਆਪਣੇ ਪ੍ਰਭੂ ਦਾ ਸਿਮਰਨ ਸ਼ੁਰੂ ਕਰ। ਮਨ ਤਨ ਭਏ ਅਰੋਗਾ। ਜੀਵਨ ਦੀ ਯਾਤਰਾ ਕਰਦਿਆਂ ਹੋਇਆਂ ਕਦੀ ਤਨ ਵੀ ਰੋਗੀ ਹੋ ਜਾਂਦਾ ਹੈ ਤੇ ਕਦੀ ਮਨ ਵੀ ਰੋਗੀ ਹੋ ਜਾਂਦਾ ਹੈ। ਰੋਗੀ ਦੋਵੇਂ ਹੀ ਹੁੰਦੇ ਨੇ। ਇੱਥੇ ਦੋ ਰੋਗਾਂ ਦੀ ਗੱਲ ਹੈ ਬਾਣੀ 'ਚ, ਮਨ ਤਨ ਭਏ ਅਰੋਗਾ। ਕਿਸ ਤਰ੍ਹਾਂ? ਮਨ ਵਿੱਚ ਬਾਰ-ਬਾਰ ਖਿਆਲ ਆਉਂਦਾ ਹੈ ਕਿ ਭਜਨ ਕਰਨਾ ਚਾਹੀਦਾ। 15 ਮਿੰਟ ਨਹੀਂ, 1 ਘੰਟਾ ਨਹੀਂ, 2 ਘੰਟੇ ਬੈਠਾਂਗੇ। ਮਨ 'ਚ ਖਿਆਲ ਆਉਂਦਾ ਗੁਰਦੁਆਰੇ ਜਾਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ। ਮਨ 'ਚ ਖਿਆਲ ਆਉਂਦਾ ਭਗਵਤੀ ਦੀ ਮਾਲਾ ਵੀ ਕਰਨੀ ਚਾਹੀਦੀ ਹੈ, ਪੰਜ ਬਾਣੀਆਂ ਵੀ ਪੜ੍ਹਨੀ ਚਾਹੀਦੀਆਂ ਨੇ। ਮਨ 'ਚ ਖਿਆਲ ਹੈ, ਪਰ ਤਨ ਕਮਜ਼ੋਰ ਹੈ, ਸਰੀਰ ਸਾਥ ਨਹੀਂ ਦਿੰਦਾ, 5 ਮਿੰਟ ਦਾ ਚੌਂਕੜਾ ਨਹੀਂ ਲੱਗਦਾ, ਥੱਕ ਜਾਂਦਾ, ਉੱਠਣਾ ਪੈਂਦਾ। ਇਹ ਫਲਸਫਾ ਬਿਆਨ ਕੀਤਾ ਸਤਿਗੁਰ ਜੀ ਨੇ। ਕਹਿੰਦੇ ਨੇ ਮਨ ਤਨ ਭਏ ਅਰੋਗਾ। ਭਗਤੀ ਉੱਤੇ ਇੱਕ ਭਗਤ ਤਾਂ ਹੀ ਚੱਲ ਸਕਦਾ ਜੇ ਮਨ ਵੀ ਅਰੋਗ ਹੈ ਤੇ ਜੇ ਤਨ ਵੀ ਅਰੋਗ ਹੈ। ਮਨ ਤੇ ਬੜਾ ਬਲਵਾਨ ਹੈ, ਭਗਤੀ ਕਰਨੀ ਹੈ, ਨਿਤਨੇਮ ਕਰਨਾ ਹੈ, ਪਰ ਸਰੀਰ ਸਾਥ ਨਹੀਂ ਦਿੰਦਾ, ਭਗਤੀ ਨਹੀਂ ਹੋ ਸਕਦੀ, ਨਹੀਂ ਹੁੰਦੀ।
ਦੂਜਾ ਪੱਖ ਇਹਦਾ ਕੀ ਹੈ? ਤਨ ਬਹੁਤ ਬਲਵਾਨ ਹੈ, ਐਕਸਰਸਾਈਜ਼ ਚੰਗੀ ਹੁੰਦੀ ਹੈ, ਦੌੜ 2-2 ਘੰਟੇ ਲਾ ਲੈਂਦਾ, ਜਿਹੜਾ ਵੀ ਭਾਰੀ ਕੰਮ ਕਹੀਏ ਕਰ ਲੈਂਦਾ, ਥੱਕਦਾ ਨਹੀਂ, ਇੰਨਾ ਤਗੜਾ ਸਰੀਰ ਹੈ। ਪਰ ਮਨ ਹੁਣ ਬਿਮਾਰ ਹੈ। ਮਨ 'ਚ ਕਦੀ ਵਿਚਾਰ ਆਇਆ ਹੀ ਨਹੀਂ ਵੀ ਭਜਨ ਕਰਨ ਲਈ ਇੱਕ ਮਿੰਟ ਵੀ ਬਹਿਣਾ ਤੇ ਭਜਨ ਤਾਂ ਵੀ ਨਹੀਂ ਹੋ ਸਕਦਾ। ਦੋਵਾਂ ਦਾ ਸੁਮੇਲ ਚਾਹੀਦਾ, ਮਨ ਵੀ ਚੰਗਾ ਚਾਹੀਦਾ ਤੇ ਤਨ ਵੀ ਚੰਗਾ ਚਾਹੀਦਾ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਦੋਂ ਇਹ ਦੋਵਾਂ ਦੇ ਰੋਗ ਨਿਕਲ ਜਾਣਗੇ ਨਾ, ਤੇ ਫਿਰ ਭਜਨ ਕਰਨ 'ਚ ਸਵਾਦ ਹੀ ਇੰਨਾ ਆਉਂਦਾ। ਮਨੁੱਖ ਬੈਠਾ 1 ਘੰਟੇ ਵਾਸਤੇ ਹੁੰਦਾ, ਪਰ 1 ਘੰਟਾ ਕਦੋਂ ਬੀਤਦਾ, ਉਹਨੂੰ 1 ਘੰਟਾ ਬੀਤਣ ਤੋਂ ਬਾਅਦ ਇੱਦਾਂ ਹੀ ਲੱਗਦਾ, ਲੈ ਹਜੇ 5 ਜਾਂ 10 ਕੁ ਮਿੰਟ ਹੀ ਲੱਗਦੇ ਨੇ, ਇੰਨਾ ਕੋਈ ਇੰਨਾ ਸਵਾਦ ਆ ਜਾਂਦਾ ਜੇ ਮਨ ਤੇ ਤਨ ਦੋਵੇਂ ਅਰੋਗ ਹੋਣ। ਹੋਰ ਇਹੋ ਜਿਹੇ ਬੇਅੰਤ ਪ੍ਰਮਾਣ ਨੇ। ਇੱਕ ਹੋਰ ਪ੍ਰਮਾਣ ਹੈ ਗੁਰਬਾਣੀ 'ਚ, ਕਹਿੰਦੇ ਨੇ, ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ ਤੇ ਅੰਤੈ ਮਿਲੈ ਗੋਪਾਲ। ਇੱਥੇ ਫਿਰ ਮਨ ਤਨ ਦੀ ਗੱਲ ਕੀਤੀ ਹੈ। ਸਤਿਗੁਰ ਦਾ ਸਿਮਰਨ ਕੀਤਿਆਂ, ਪ੍ਰਭੂ ਵੱਲ ਧਿਆਨ ਲਾਇਆਂ ਹੁੰਦਾ ਕੀ ਹੈ? ਮਨ ਤਨ ਸੁਖੀ ਹੋਏ, ਤਨ ਨੂੰ ਵੀ ਸੁੱਖ ਮਿਲਦਾ ਹੈ, ਮਨ ਨੂੰ ਵੀ ਸੁੱਖ ਮਿਲਦਾ ਹੈ, ਤੇ ਦੋਹਾਂ ਦੇ ਸੁੱਖ ਨਾਲ, ਮਨ ਤੇ ਤਨ ਦੇ ਸੁੱਖ ਨਾਲ ਅੰਤੈ ਮਿਲੈ ਗੋਪਾਲ। ਉਹ ਜਿਹੜਾ ਸਤਿਗੁਰੂ ਹੈ ਨਾ, ਉਹ ਜ਼ਰੂਰ ਅਵਸ਼ਯ ਮਿਲ ਜਾਂਦਾ। ਇਸ ਤਰ੍ਹਾਂ ਹੁੰਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਇੱਕ ਦਿਨ ਇੱਕ ਸਿੱਖ ਨੇ ਇਹ ਪ੍ਰਸ਼ਨ ਕੀਤਾ, ਸੱਚੇ ਪਾਤਸ਼ਾਹ, ਕਈਆਂ ਨੂੰ ਤਨ ਦੇ ਰੋਗ ਨੇ, ਕਈਆਂ ਨੂੰ ਮਨ ਦੇ ਰੋਗ ਨੇ, ਤੇ ਇਹ ਕਿਹੜੀ ਜੜੀ ਬੂਟੀ ਵਰਤੀਏ ਕਿ ਇਹ ਇਕੱਠੇ ਇੱਕੋ ਹੀ ਜੜੀ ਬੂਟੀ ਦੋਵੇਂ ਥਾਈਂ ਕੰਮ ਆ ਜੇ? ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਰਾਹੀਂ ਇਹਦਾ ਵਿਚਾਰ ਕੀਤਾ, ਸਵਈਆ ਉਚਾਰਨ ਕੀਤਾ। ਪਾਤਸ਼ਾਹ ਕਹਿੰਦੇ ਨੇ, ਕਾਹੇ ਕੋ ਪੂਜਤ ਪਾਹਨ ਕੋ, ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਇਹ ਇੱਥੋਂ ਸ਼ੁਰੂ ਹੁੰਦਾ ਹੈ, ਪਰ ਇਹ ਸੋਚ ਅਲੱਗ ਹੈ। ਇਸ ਤੋਂ ਅੱਗੇ ਦਾ ਜਵਾਬ ਦਿੰਦੇ ਨੇ, ਕਹਿੰਦੇ ਨੇ, ਕਾਹੇ ਕੋ ਪੂਜਤ ਪਾਹਨ ਕੋ, ਕਛ ਪਾਹਨ ਮੈਂ ਪਰਮੇਸ਼ਰ ਨਾਹੀ, ਤਾਹੀ ਕੋ ਪੂਜ ਪ੍ਰਭੂ ਕਰਕੇ ਜਹ ਪੂਜਤ ਹੀ ਅਘ ਓਘ ਮਿਟਾਹੀ, ਤੇ ਆਦ ਬਿਆਦ ਕੇ ਬੰਧਨ ਜੇਤਕ, ਨਾਮ ਕੇ ਲੇਤ ਸਭੇ ਛੁੱਟ ਜਾਹੀ। ਜਵਾਬ ਦਿੱਤਾ ਸਤਿਗੁਰ ਜੀ ਨੇ, ਇਹ ਸਾਰੀ ਦੁਨੀਆ ਦੇ ਵਿੱਚ ਤਿੰਨ ਤਰ੍ਹਾਂ ਦੇ ਰੋਗ ਨੇ, ਆਦ, ਬਿਆਦ ਤੇ ਉਪਾਦ। ਇਹ ਤਿੰਨਾਂ ਰੋਗਾਂ ਦੀ ਜਿਹੜੀ ਜੜੀ ਬੂਟੀ ਕਹਿ ਲਓ ਜਾਂ ਰਾਮਬਾਣ ਬੂਟੀ ਕਹਿ ਲਓ, ਉਹ ਸਿਰਫ ਇੱਕ ਨਿਤਨੇਮ ਹੈ, ਨਾਮ ਸਿਮਰਨ ਹੈ। ਜੇ ਕਰੀਏ ਤੇ ਜਿੰਨੇ ਵੀ ਇਹ ਬੰਧਨ ਨੇ, ਆਦ ਰੋਗ, ਬਿਆਦ ਰੋਗ, ਉਪਾਦ ਰੋਗ, ਇਹ ਛੁੱਟ ਜਾਂਦੇ ਨੇ ਬਹੁਤ ਛੇਤੀ। ਇਹ ਬਾਰ-ਬਾਰ ਅੱਖਰ ਆਉਂਦੇ ਨੇ ਬਾਣੀ ਵਿੱਚ, ਇਹਦਾ ਥੋੜ੍ਹਾ ਜਿਹਾ ਤੁਹਾਡੇ ਸਾਹਮਣੇ ਉਲੇਖੇ ਕਰਦੇ ਹਾਂ। ਆਦ ਰੋਗ ਕੀ ਹੁੰਦਾ ਹੈ?
ਆਧ ਰੋਗ ਉਹ ਹੈ ਜਦੋਂ ਇਹ ਸਾਰਾ ਰੋਗ ਮਨ ਦੇ ਨਾਲ ਜੁੜਿਆ ਹੋਇਆ। ਜਦੋਂ ਮਨ ਵਿੱਚ ਇਹ ਬਾਰ-ਬਾਰ ਆਣੀ ਵੀ ਉਹ ਮੈਂ ਫਲਾਣਾ ਕੰਮ ਕਰਨਾ, ਜੇ ਮੇਰਾ ਫਲਾਣਾ ਕੰਮ ਨਾ ਹੋਇਆ ਤੇ ਇਸ ਤਰ੍ਹਾਂ ਹੋ ਜਾਣਾ, ਜੇ ਫਲਾਣਾ ਕੰਮ ਹੋਏਗਾ ਤੇ ਇੱਦਾਂ ਮੈਂ ਉੱਥੇ ਜਾਣਾ, ਮੈਂ ਇਹ ਕਰਨਾ, ਜਿੰਨੀ ਵੀ ਇਹ ਮਨ ਦੀਆਂ ਚਿੱਤਵੀਆਂ ਨੇ, ਇਹ ਆਧ ਰੋਗ ਨੇ। ਦੂਜਾ ਨੰਬਰ ਇਹ ਵਿਆਧ ਰੋਗ ਦਾ। ਵਿਆਧ ਰੋਗ ਹੈ ਤਨ ਦਾ ਰੋਗ। ਤਨ ਨੂੰ ਕੋਈ ਵੀ ਰੋਗ ਹੋ ਜਾਣਾ, ਵੱਡਾ ਜਾਂ ਛੋਟਾ, ਉਹ ਵਿਆਧ ਰੋਗ ਹੈ। ਤੇ ਤੀਸਰਾ ਰੋਗ ਹੈ ਉਪਾਦ ਰੋਗ। ਉਪਾਦ ਕਹਿੰਦੇ ਨੇ ਕਿ ਬਿਨਾਂ ਮਤਲਬ ਤੋਂ ਕੋਈ ਝਗੜਾ ਜਾਂ ਕੋਈ ਫਸਾਦ ਗਲ ਪੈ ਜਾਣਾ, ਉਹ ਹੈ ਉਪਾਦ ਰੋਗ। ਜਿਵੇਂ ਤੁਸੀਂ ਕਈਆਂ ਨੂੰ ਕਹਿੰਦਿਆਂ ਸੁਣਿਆ ਹੋਣਾ, ਇਹ ਚੰਗੀ ਉਪਾਧੀ ਚਿੰਬੜੀ ਹੈ ਮੈਨੂੰ। ਉਹ ਕੀ ਉਪਾਦ ਕੀ ਹੈ ਬਈ? ਜਿਸ ਗੱਲ ਵਿੱਚ ਹੈ ਵੀ ਨਹੀਂ, ਉਹ ਝਗੜਾ ਗਲ ਪੈ ਜਾਣਾ, ਇਹਨੂੰ ਕਹਿੰਦੇ ਨੇ ਉਪਾਦ ਰੋਗ। ਤੇ ਇਹਨਾਂ ਤਿੰਨਾਂ ਰੋਗਾਂ ਦੇ ਵਿੱਚ ਸਾਰੀ ਦੁਨੀਆ ਆ ਜਾਂਦੀ ਹੈ, ਚੌਥਾ ਹੈ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਫਰਮਾਨ ਕਰਦੇ ਨੇ, ਕਹਿੰਦੇ ਨੇ, ਆਧ ਬਿਆਧ ਕੇ ਬੰਧਨ ਜੇਤਕ, ਨਾਮ ਕੇ ਲੇਤ ਸਭੇ ਛੁੱਟ ਜਾਹੀ। ਇਹ ਜਿੰਨੇ ਵੀ ਰੋਗ ਨੇ, ਨਿਤਨੇਮ ਕਰਨ ਵਾਲਾ ਹੋਵੇ ਤੇ ਨਿਤਨੇਮ 'ਚ ਧਿਆਨ ਲਾਉਣ ਵਾਲਾ ਹੋਵੇ, ਉਹ ਆਪਣੇ ਨਹੀਂ, ਉਹ ਹੋਰ ਕਈਆਂ ਦੇ ਵੀ ਇਹ ਅਰਦਾਸ ਕਰਕੇ ਤੇ ਆਧ ਬਿਆਧ ਤੇ ਉਪਾਦ ਦੇ ਰੋਗ ਮਿਟਾ ਸਕਦਾ ਤੇ ਮਿਟ ਜਾਂਦੇ ਨੇ। ਇਸ ਤਰ੍ਹਾਂ ਹੁੰਦਾ। ਉਦਮ ਕਰੋ ਵੱਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਨਾਨਕ ਜਿਸ ਸਿਮਰਤ ਸੁਖ ਹੋਵਹਿ ਤੇ ਦੂਖ ਦਰਦ ਭਰਮ ਜਾਏ। ਇਤਨਾ ਤਾਕਤਵਰ ਹੈ ਨਿਤਨੇਮ, ਇਤਨਾ ਤਾਕਤਵਰ। ਮਨ ਤਨ ਭਏ ਅਰੋਗਾ। ਹਮੇਸ਼ਾ ਹੀ ਗੁਰੂ ਕੇ ਚਰਨਾਂ 'ਚ ਇਹ ਅਰਦਾਸ ਹੋਣੀ ਚਾਹੀਦੀ, ਸੱਚੇ ਪਾਤਸ਼ਾਹ ਤਨ ਵੀ ਬਲਵਾਨ ਕਰ ਤੇ ਮਨ ਵੀ ਬਲਵਾਨ ਕਰ, ਤੇਰਾ ਨਿਤਨੇਮ ਕਰ ਸਕੀਏ। ਕਿਉਂਕਿ ਦੋਹਾਂ 'ਚੋਂ ਇੱਕ ਕਮਜ਼ੋਰ ਹੋ ਗਿਆ, ਨਿਤਨੇਮ ਨਹੀਂ ਜੇ ਹੋ ਸਕਦਾ, ਨਹੀਂ ਹੁੰਦਾ, ਸ਼ਰਤ ਹੈ। ਇਤਿਹਾਸ ਵੇਖੀਏ, ਇੱਕ ਵਾਰੀ ਗੱਜ ਕੇ ਆਖੀਏ ਧੰਨ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਆਦ ਰੋਗ ਦੀ ਗੱਲ ਕਰਦੇ ਹਾਂ ਪਹਿਲੇ। ਨੈਰੋਬੀ ਨਰਿੰਦਰ ਸਿੰਘ, ਸੂਬਾ ਦਰਸ਼ਨ ਸਿੰਘ ਦਾ ਲੜਕਾ, 88 89 ਦੀ ਗੱਲ ਹੀ ਹੈ। ਚਿੰਤਾ ਵਿੱਚ ਹੀ ਹੈ ਵੀ ਕਾਰੋਬਾਰ ਮਿਲ ਨਹੀਂ ਰਿਹਾ ਤੇ ਕੀਤਾ ਕੀ ਜਾਵੇ, ਕੋਸ਼ਿਸ਼ ਕਰਨ ਦੇ ਨੇ। ਇਸੇ ਹੀ ਆਂਧ ਰੋਗ ਦੇ ਵਿੱਚ ਕਈ ਹਫ਼ਤਿਆਂ ਤੋਂ ਨੇ ਵੀ ਕਾਰੋਬਾਰ ਵਧੇ ਕਿਵੇਂ, ਕਾਰੋਬਾਰ ਮਿਲ ਨਹੀਂ ਰਿਹਾ, ਕਮਾਈ ਕਿੱਥੋਂ ਹੋ ਸਕੇ। ਹੋਇਆ ਕੀ ਕਿ ਸਤਿਗੁਰੂ ਜਗਜੀਤ ਸਿੰਘ ਨੇ ਆਪਣੇ ਸਿੱਖ ਦਾ ਇਹ ਆਂਧ ਰੋਗ ਦੇਖਿਆ ਤੇ ਉਹਨਾਂ ਨੇ ਨਿਵਰਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰਤਾ। ਨਰਿੰਦਰ ਸਿੰਘ ਹੋਰੀ ਰਾਤੀ ਸੁੱਤੇ ਨੇ ਤੇ ਅੰਮ੍ਰਿਤ ਵੇਲੇ ਦੇ ਲਾਗੇ ਤਕਰੀਬਨ 2-3 ਵਜੇ ਦੇ ਲਾਗੇ ਚਾਗੇ ਸੁਪਨਾ ਆਉਂਦਾ ਕਿ ਨਾਮਧਾਰੀ ਧਰਮਸ਼ਾਲਾ ਨਰੋਬੀ ਦੀ ਸੱਚੇ ਪਾਤਸ਼ਾਹ ਪਾਲਕੀ ਦੇ ਵਿੱਚ ਬਿਰਾਜਮਾਨ ਨੇ। ਇਹਨਾਂ ਦੇ ਪਿਤਾ ਸੂਬਾ ਦਰਸ਼ਨ ਸਿੰਘ ਨਾਲ ਆਸਣ ਤੇ ਬੈਠ ਕੇ ਤੇ ਸੱਚੇ ਪਾਤਸ਼ਾਹ ਜੀ ਨੂੰ ਚੌਰ ਕਰ ਰਹੇ ਨੇ ਤੇ ਇਹ ਚਾਰੋਂ ਭਰਾ ਆਣ ਕੇ ਮੱਥਾ ਟੇਕਣ ਲੱਗੇ ਨੇ। ਨਰਿੰਦਰ ਸਿੰਘ, ਸੂਬਾ ਸਤਨਾਮ ਸਿੰਘ ਤੇ ਆਦਿ ਕੇ ਸਾਰੇ ਭਰਾ ਨੇ। ਇਹ ਮੱਥਾ ਟੇਕਣ ਆਉਣ ਲੱਗੇ ਨੇ ਤੇ ਜਦੋਂ ਮੱਥਾ ਟੇਕਣ ਲੱਗੇ ਤੇ ਸੂਬਾ ਦਰਸ਼ਨ ਸਿੰਘ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਬੱਚੇ ਤੁਹਾਡੇ ਨੇ ਤੇ ਧਿਆਨ ਰੱਖਿਓ ਇਹਨਾਂ ਦਾ। ਇਹ ਬਚਨ ਨਾਲ ਕਰ ਵੀ ਬੱਚੇ ਤੁਹਾਡੇ ਨੇ, ਧਿਆਨ ਰੱਖਿਓ ਇਹਨਾਂ ਦਾ। ਸਤਿਗੁਰੂ ਜਗਜੀਤ ਸਿੰਘ ਨੇ ਸੁਪਨੇ ਵਿੱਚ ਹੁਕਮ ਕੀਤਾ, ਕਹਿੰਦੇ ਨੇ ਸੂਬਾ ਜੀ ਫਿਕਰ ਨਾ ਕਰੋ, ਹੁਣੀ 4 ਕਰੋੜ ਰੁਪਈਏ ਦਾ ਕੰਮ ਦਿੱਤਾ ਇਹਨਾਂ ਨੂੰ। ਸੁਪਨੇ 'ਚ ਆਖਿਆ, ਹੁਣੀ 4 ਕਰੋੜ ਰੁਪਈਏ ਦਾ ਕੰਮ ਦਿੱਤਾ ਇਹਨਾਂ ਨੂੰ। ਇਹ ਸੁਪਨਾ ਆਇਆ, ਨਰਿੰਦਰ ਸਿੰਘ ਉਸੇ ਵੇਲੇ ਉੱਠ ਬੈਠਾ, ਬੜਾ ਬੇਧਿਆਨਾ ਜਿਹਾ ਹੋਇਆ, ਆਖੇ 4 ਕਰੋੜ ਕਿੱਥੇ, ਇਹ ਕਿੱਥੇ ਜਾ ਰਹੀ ਹੈ ਰਕਮ? ਕੰਮ ਤੇ ਮਿਲਿਆ ਪਰ ਕੁਛ ਕੁ ਲੱਖਾਂ ਦਾ ਛੋਟਾ ਜਿਹਾ ਮਿਲਿਆ ਤੇ 4 ਕਰੋੜ ਹੋ ਕਿਵੇਂ ਗਿਆ? ਬੜਾ ਅਟਪਟਾ ਜਿਹਾ ਉੱਠਿਆ, ਨੀਂਦ ਪੂਰੀ ਨਾ ਹੋਈ ਤੇ ਨਾ ਪੂਰੀ ਹੋਈ ਵੇਖ ਕੇ ਜਲਦੀ ਉੱਠ ਕੇ ਨਹਾ ਧੋ ਬੈਠਾ ਤੇ ਚਲੋ ਕੰਮ ਤੇ ਤੁਰ ਗਏ। ਕੰਮ ਤੇ ਤੁਰ ਕੇ ਸੱਚੇ ਪਾਤਸ਼ਾਹ ਬਚਨ ਕਰਤਾ ਬਈ 4 ਕਰੋੜ ਦਾ ਕੰਮ ਦਿੱਤਾ। ਉਹ ਜਿਹੜੀ ਪਾਰਟੀ ਦਾ ਕੰਮ ਸ਼ੁਰੂ ਕੀਤਾ ਸੀ ਨਾ, ਜਿਹਨੇ ਥੋੜ੍ਹਾ ਜਿਹਾ ਛੋਟਾ ਕੰਮ ਦਿੱਤਾ ਸੀ, ਉਹਦਾ ਕੰਮ ਕਰਨਾ ਸ਼ੁਰੂ ਕੀਤਾ ਤੇ ਪਹਿਲੇ ਕੰਮ ਚੱਲਦੇ ਵਿੱਚ ਉਸੇ ਪਾਰਟੀ ਨੇ ਦੂਜਾ ਕੰਮ ਦੇ ਦਿੱਤਾ ਵੀ ਉਹ ਫਲਾਣੀ ਜਗ੍ਹਾ ਵੀ ਮੇਰੀ ਬਣਾ ਦਿਓ, ਕੰਸਟਰਕਸ਼ਨ ਦਾ ਕੰਮ ਕਰਦੇ ਨੇ ਉੱਥੇ। ਉਹ ਦੂਜੀ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ, ਉਹਦਾ ਦੂਜੇ ਸ਼ਹਿਰ ਵਿੱਚ ਇੱਕ ਹੋਰ ਪਲਾਟ ਪਿਆ ਸੀ, ਉਹਨੇ ਆਖਿਆ ਯਾਰ ਇਹ ਵੀ ਬਣਾ ਦਿਓ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕੋ ਪਾਰਟੀ ਦੇ ਕਈ ਕੰਮ ਮਿਲ ਗਏ ਤੇ ਕੰਮ ਕਰਦਿਆਂ ਕਰਦਿਆਂ ਸਮੇਂ ਦਾ ਪਤਾ ਵੀ ਨਾ ਲੱਗਾ। 88, 89, 90 ਲੰਘਦਿਆਂ ਲੰਘਦਿਆਂ 92, 93 ਆ ਗਿਆ। 5 ਸਾਲ ਪਤਾ ਹੀ ਨਹੀਂ ਲੱਗਾ, ਇਤਨਾ ਕੰਮ ਵੱਧ ਗਿਆ। 5 ਸਾਲ ਬਾਅਦ ਜਦੋਂ 93 ਦੇ ਵਿੱਚ ਉਸ ਪਾਰਟੀ ਨੇ ਆਖਿਆ ਵੀ ਨਰਿੰਦਰ ਸਿੰਘ ਹਿਸਾਬ ਕਰ ਲਓ, ਹੁਣ ਹਿਸਾਬ ਹੋਣਾ ਚਾਹੀਦਾ, ਬੜੇ ਸਾਲ ਹੋ ਗਏ ਨੇ। ਨਰਿੰਦਰ ਸਿੰਘ ਕਹਿੰਦੇ ਨੇ ਮੈਂ ਹਿਸਾਬ ਕਰਨ ਬੈਠਾ ਸ਼ੁਰੂ ਤੋਂ ਲੈ ਕੇ ਤੇ ਜਦੋਂ ਮੈਂ ਹਿਸਾਬ ਕਰ ਬੈਠਾ 4 ਕਰੋੜ ਰੁਪਈਆ ਸਿੱਧਾ ਮੁਨਾਫਾ ਮੇਰੀ ਜੇਬ ਵਿੱਚ ਮੇਰਾ ਨਿਕਲਦਾ ਸੀ। ਗੱਜ ਕੇ ਆਖੋ ਧੰਨ ਸਤਿਗੁਰੂ ਜਗਜੀਤ ਸਿੰਘ ਜੀ। 4 ਕਰੋੜ ਰੁਪਈਆ ਸਿੱਧਾ ਮੁਨਾਫਾ ਦਿੱਤਾ। ਇਹਨੂੰ ਕਹਿੰਦੇ ਨੇ ਆਧ ਰੋਗ ਦੂਰ ਕਰਨਾ, ਸਤਿਗੁਰ ਕਰਦਾ। ਦੂਜਾ ਇਹ ਵਿਆਧ ਰੋਗ। ਵਿਆਧ ਰੋਗ ਹੈ ਸਰੀਰਕ ਰੋਗ, ਕੋਈ ਵੀ ਹੋ ਜਾਣਾ। ਸਤਿਗੁਰੂ ਜਗਜੀਤ ਸਿੰਘ ਜੀ ਦੇ ਬਚਨਾਂ ਦੇ ਵਿੱਚ ਇਤਨੀ ਤਾਕਤ ਸੀ, ਬਚਨ ਕਿਸੇ ਵੀ ਕੋਈ ਵੀ ਕਰ ਦੇਣਾ ਕਿਸੇ ਵੀ ਰੋਗੀ ਨੂੰ ਤੇ ਉਹ ਉਸੇ ਵੇਲੇ ਬਸ ਉੱਡ ਜਾਣਾ ਕਪੂਰ ਵਾਂਗੂ ਤੇ ਠੀਕ ਹੋ ਜਾਣਾ। ਇੱਥੇ ਥਾਈਲੈਂਡ ਦੀ ਇੱਕ ਸਾਖੀ ਹੈ, ਇੱਕ ਸਿੱਖ ਨੂੰ ਛਪਾਕੀ ਨਿਕਲਦੀ ਸੀ ਸਰੀਰ ਦੇ ਉੱਤੇ। ਉਹ ਜਦੋਂ ਨਿਕਲੇ ਤੇ ਤੰਗ ਬੜੀ ਕਰਦੀ ਹੈ, ਖੁਰਕ ਤੇ ਆਦਿਕ ਤੇ ਹੋਰ ਫੋੜੇ ਬੜੇ ਹੁੰਦੇ ਨੇ ਤੇ ਛਪਾਕੀ ਨਿਕਲੀ ਹੋਈ। ਛਪਾਕੀ ਨਿਕਲੀ ਤੇ ਸਤਿਗੁਰੂ ਜਗਜੀਤ ਸਿੰਘ ਦੇ ਚਰਨ, ਸੱਚੇ ਪਾਤਸ਼ਾਹ ਇੱਥੇ ਆਏ ਹੋਏ ਸਨ, ਆਣ ਕੇ ਤੇ ਅਰਜ਼ ਕਰਨ ਦਾ ਟਾਈਮ ਲਿੱਤਾ ਤੇ ਜਦੋਂ ਟਾਈਮ ਆਇਆ ਤੇ ਅੱਗੇ ਆਣ ਕੇ ਬੜਾ ਹੀ ਔਖਾ ਸੀ ਤੇ ਬਾਰ-ਬਾਰ ਕੁੜਤਾ ਨਾ ਖਿੱਚੇ ਬਾਹਰ ਨੂੰ, ਕਿਉਂਕਿ ਉਹ ਸਰੀਰ ਤੇ ਛਪਾਕੀ ਨਿਕਲੀ ਹੋਵੇ ਤੇ ਜਦੋਂ ਕੱਪੜਾ ਨਾਲ ਲੱਗਦਾ ਤੇ ਬੜਾ ਔਖਾ ਜਿਹਾ ਹੁੰਦਾ। ਬਾਰ-ਬਾਰ ਇੱਦਾਂ ਕਰੇ ਤੇ ਅੱਗੇ ਆ ਕੇ ਸੱਚੇ ਪਾਤਸ਼ਾਹ ਜੀ ਦੇ ਅਰਜ਼ ਕੀਤੀ, ਜੀ ਪਾਤਸ਼ਾਹ ਜੀ, ਛਪਾਕੀ ਹੋਈ ਹੈ ਤੇ ਬਖਸ਼ਿਸ਼ ਕਰੋ, ਠੀਕ ਨਹੀਂ ਜੇ ਹੁੰਦੀ। ਅੱਛਾ, ਸੱਚੇ ਪਾਤਸ਼ਾਹ ਮੌਜ 'ਚ ਬੈਠੇ ਸਨ, ਮੌਜ 'ਚ ਬੈਠੇ ਸਨ, ਸੱਚੇ ਪਾਤਸ਼ਾਹ ਉਹਦੇ ਚਿਹਰੇ ਵੱਲ ਵੇਖਿਆ ਤੇ ਉਹ ਦਾੜ੍ਹੀ ਬੰਨ੍ਹੀ ਹੋਈ ਸੀ ਉਹਨੇ, ਦਾੜ੍ਹੀ ਬੰਨ੍ਹੀ ਹੋਈ ਤੇ ਸੱਚੇ ਪਾਤਸ਼ਾਹ ਮੌਜ ਵਿੱਚ ਆ ਕੇ ਹੱਸ ਕੇ ਕਹਿੰਦੇ ਨੇ, ਤੂੰ ਇੱਦਾਂ ਕਰ, ਤੂੰ ਦਾੜ੍ਹੀ ਖੋਲ੍ਹ ਦੇ ਤੇ ਮੈਂ ਤੇਰੇ ਸਰੀਰ ਨਾਲੋਂ ਛਪਾਕੀ ਖੋਲ੍ਹ ਦਿੰਦਾ। ਗੱਜ ਕੇ ਆਖੋ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਆਖਣ ਤੂੰ ਦਾੜ੍ਹੀ ਖੋਲ੍ਹ ਦੇ ਤੇ ਮੈਂ ਤੇਰੇ ਸਰੀਰ ਨਾਲੋਂ ਛਪਾਕੀ ਖੋਲ੍ਹ ਦਿੰਦਾ। ਹੱਸ ਕੇ ਬਚਨ ਕੀਤਾ, ਸਿੱਖ ਤੇ ਇੰਨਾ ਅਸਰ ਹੋਇਆ, ਉਹਨੇ ਉਸੇ ਵੇਲੇ ਹੱਥ ਪਾ ਕੇ ਤੇ ਸਾਰੀ ਦਾੜ੍ਹੀ ਖੋਲ੍ਹਤੀ। ਕਹਿੰਦਾ ਜੀ ਦਾੜ੍ਹੀ ਖੋਲ੍ਹਤੀ ਹੈ। ਸਤਿਗੁਰਾਂ ਆਖਿਆ ਕੁਛ ਕੁ ਦਿਨਾਂ ਤੱਕ ਛਪਾਕੀ ਵੀ ਖੁੱਲ੍ਹ ਜਾਏਗੀ। ਸੱਚੇ ਪਾਤਸ਼ਾਹ ਜੀ ਦੇ ਥਾਈਲੈਂਡ ਤੋਂ ਇੰਡੀਆ ਜਾਣ ਤੋਂ ਪਹਿਲਾਂ ਪਹਿਲਾਂ ਉਹ ਬਿਲਕੁਲ ਠੀਕ ਹੋ ਗਿਆ ਸੀ। ਇਹ ਹੈ ਬਿਆਧ ਰੋਗ ਜਿਹੜਾ ਗੁਰੂ ਠੀਕ ਕਰ ਦਿੰਦਾ। ਇਹੋ ਜਿਹੀਆਂ ਬੇਅੰਤ ਸਾਖੀਆਂ ਤੇ ਅਸੀਂ ਅੱਖੀਂ ਵੇਖੀਆਂ। ਦਿੱਲੀ ਕੋਠੀ ਸੱਚੇ ਪਾਤਸ਼ਾਹ ਜੀ ਦਾ ਡੇਰਾ ਹੁੰਦਾ ਸੀ ਦੂਜੀ ਮੰਜ਼ਿਲ ਤੇ, ਪਿੱਛੇ ਜੇ ਕਰਕੇ ਪਿਛਲੇ ਕਮਰਿਆਂ ਸੀ। ਇੱਕ ਬੀਬੀ ਦਿੱਲੀ ਦੀ ਰਹਿਣ ਵਾਲੀ, ਗੋਡਿਆਂ ਤੋਂ ਬੜੀ ਤੰਗ, ਗੋਡੇ ਕੰਮ ਨਹੀਂ ਕਰਦੇ, ਬੱਚਾ ਛੋਟਾ ਜਿਹਾ ਸੀ, ਮੁੰਡਾ ਅਜੇ, ਤੇ ਬੜੀ ਮੁਸ਼ਕਲ ਉਹਨੂੰ ਆਖੇ ਜੀ ਮੈਂ ਪੌੜੀਆਂ ਨਹੀਂ ਚੜ੍ਹ ਸਕਦੀ। ਲਿਫਟ ਹੈਗੀ ਸੀ ਕੋਠੀ ਵਿੱਚ ਤੇ ਉਹਨਾਂ ਨੂੰ ਆਖਿਆ ਚਲੋ ਤੁਸੀਂ ਲਿਫਟ ਰਾਹੀਂ ਉੱਤੇ ਚਲੇ ਜਾਓ। ਬੀਬੀ ਆਈ, ਸੱਚੇ ਪਾਤਸ਼ਾਹ ਜੀ ਵਾਲੇ ਕਮਰੇ ਵਿੱਚ ਦਾਖਲ ਹੋਈ। ਸੱਚੇ ਪਾਤਸ਼ਾਹ ਕਿਸੇ ਹੋਰ ਦੀ ਅਰਜ਼ ਸੁਣ ਰਹੇ ਸਨ ਤੇ ਅੱਗੇ ਆ ਕੇ ਬੈਠ ਗਈ। ਬੈਠ ਗਈ ਤੇ ਜਦੋਂ ਇਹਨਾਂ ਦੀ ਵਾਰੀ ਆਈ ਤੇ ਸਤਿਗੁਰਾਂ ਆਖਿਆ ਜੀ ਦੱਸੋ ਕਿਵੇਂ ਆਏ? ਆਪਣੇ ਗੋਡਿਆਂ ਨੂੰ ਹੱਥ ਲਾ ਕੇ ਕਹਿੰਦੀ ਹੈ ਜੀ ਗੋਡੇ ਕੰਮ ਨਹੀਂ ਕਰਦੇ ਤੇ ਘਰ ਦਾ ਕੰਮ ਵੀ ਨਹੀਂ ਹੁੰਦਾ, ਬੱਚਾ ਛੋਟਾ ਏ ਤੇ ਇਹਦਾ ਵੀ ਧਿਆਨ ਨਹੀਂ ਰੱਖਿਆ ਜਾਂਦਾ, ਦਵਾਈ ਕੋਈ ਕੰਮ ਨਹੀਂ ਜੇ ਕਰਦੀ ਤੇ ਤੁਸੀਂ ਹੁਣ ਕਿਰਪਾ ਕਰੋ, ਮੈਂ ਆਈ ਹਾਂ ਤੁਹਾਡੇ ਕੋਲ। ਸੱਚੇ ਪਾਤਸ਼ਾਹ ਅਰਜ਼ ਤੇ ਸੁਣ ਲਿੱਤੀ, ਨਾਲ ਹੀ ਉਹਦਾ ਬੱਚਾ ਬੈਠਾ ਹੋਇਆ ਸੀ। ਤੁਹਾਨੂੰ ਪਤਾ ਹੋਣਾ ਮਾਵਾਂ ਛੋਟੇ ਬੱਚਿਆਂ ਨੂੰ ਨਾ ਇਹ ਪਿੱਛੋਂ ਵਾਲ ਇਕੱਠੇ ਕਰਕੇ ਤੇ ਮੀਢੀ ਜਿਹੀ ਕਰਕੇ ਤੇ ਜੂੜਾ ਕਰਕੇ ਉੱਤੇ ਰੁਮਾਲ ਪਾ ਦਿੰਦੀਆਂ, ਮੀਢੀ ਕੀਤੀ ਹੋਈ ਸੀ। ਸਤਿਗੁਰੂ ਜਗਜੀਤ ਸਿੰਘ ਜੀ ਕਿਤੇ ਧਿਆਨ ਪੈ ਗਿਆ ਉਹ ਬੱਚੇ ਵੱਲ ਉਹਦੇ। ਸੱਚੇ ਪਾਤਸ਼ਾਹ ਥੋੜ੍ਹੇ ਜਿਹੇ ਸਖਤ ਲਹਿਜੇ ਵਿੱਚ ਕਹਿੰਦੇ ਨੇ ਬੀਬੀ ਤੂੰ ਠੀਕ ਹੋਣਾ ਹੈ? ਕਹਿੰਦੀ ਜੀ ਬਿਲਕੁਲ, ਇਸੇ ਵਾਸਤੇ ਆਈ ਹਾਂ। ਪਾਤਸ਼ਾਹ ਜੀ ਖੁਸ਼ ਹੋ ਕੇ ਬਚਨ ਕੀਤਾ, ਕਹਿੰਦੇ ਨੇ ਤੂੰ ਇਹਦੀਆਂ ਮੀਢੀਆਂ ਖੋਲ੍ਹ ਦੇ ਤੇ ਮੈਂ ਤੇਰੇ ਗੋਡਿਆਂ ਚੋਂ ਦਰਦ ਖੋਲ੍ਹ ਦਿੰਦਾ ਵਾਂ। ਧੰਨ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਆਂਹਦੇ ਤੂੰ ਮੀਢੀਆਂ ਖੋਲ੍ਹ ਇਹਦੀਆਂ, ਤੇ ਇੰਨੀ ਛੋਟੀ ਜਿਹੀ ਦਵਾਈ, ਨਹੀਂ ਤੇ ਮੀਢੀਆਂ ਦਾ ਤੇ ਗੋਡੇ ਦੇ ਦਰਦ ਦਾ ਕੋਈ ਮੈਚ ਹੀ ਨਹੀਂ ਆਪੋ ਵਿੱਚ। ਕਹਿੰਦੇ ਤੂੰ ਮੀਢੀਆਂ ਖੋਲ੍ਹ ਦੇ ਤੇ ਮੈਂ ਦਰਦ ਖੋਲ੍ਹ ਦਿੰਦਾ। ਉਹੀ ਬੀਬੀ ਅਸੀਂ ਆਪ ਦੇਖੀ ਆ, ਰਾਣੀ ਬਾਗ ਦੀ ਰਹਿਣ ਵਾਲੀ ਸੀ ਤੇ ਤਕਰੀਬਨ 1.5 ਤੋਂ 2 ਹਫ਼ਤੇ ਬਾਅਦ ਬਿਲਕੁਲ ਠੀਕ ਹੋ ਗਈ ਸੀ, ਬਿਲਕੁਲ ਠੀਕ। ਇਹਨੂੰ ਕਹਿੰਦੇ ਨੇ ਬਿਆਧ ਰੋਗ, ਜਿਹੜਾ ਗੁਰੂ ਨਾਮ ਦੇ ਰਾਹੀਂ ਠੀਕ ਕਰ ਦਿੰਦਾ ਤੇ ਇਸ ਤਰ੍ਹਾਂ ਬੇਅੰਤ ਬਖਸ਼ਿਸ਼ ਕਰਦੇ ਨੇ। ਇੱਕ ਛੋਟਾ ਜਿਹਾ ਵਾਕਿਆ ਅਖੀਰਲਾ ਕਹਿ ਕੇ ਤੇ ਖਿਮਾ ਦਾ ਜਾਚਕ ਹੁੰਦੇ ਹਾਂ।
ਬੰਬਈ ਦੇ ਲਾਗੇ ਇੱਕ ਏਰੀਆ ਪੈਂਦਾ ਥਾਣਾ। ਥਾਣੇ ਏਰੀਏ ਦੇ ਵਿੱਚ ਇੱਕੋ ਘਰ ਨਾਮਧਾਰੀਆਂ ਦਾ ਹੈਗਾ ਤੇ ਚਾਰ ਭਰਾ ਨੇ ਤੇ ਵੱਡੇ ਦਾ ਨਾਂ ਹੈ ਅਬਸ਼ਰਨ ਸਿੰਘ। ਇਹ ਤਕਰੀਬਨ ਪਿਛਲੇ ਨਵੰਬਰ ਨੂੰ ਹੀ ਚੜ੍ਹਾਈ ਕੀਤੇ ਨੇ ਅਬਸ਼ਰਨ ਸਿੰਘ ਹੋਰੀ। ਬੜੀ ਪੁਰਾਣੀ ਗੱਲ ਇਹ ਹੈ ਤੇ ਇਹਨਾਂ ਦੀ ਘਰ ਵਾਲੀ ਨੂੰ ਉਸ ਵੇਲੇ ਕੈਂਸਰ ਹੋ ਗਿਆ। ਇਹ ਉਸ ਸਮੇਂ ਦੀ ਗੱਲ ਇਹ ਹੈ ਜਦੋਂ ਕੈਂਸਰ ਹੋਇਆ, ਜਦੋਂ ਕੈਂਸਰ ਦਾ ਨਾਂ ਸੁਣਦਿਆਂ ਲੋਕੀ ਡਰਦੇ ਸਨ। ਵੈਸੇ ਤੇ ਲਾ ਇਲਾਜ ਅੱਜ ਵੀ ਹੈ, ਪਰ ਅੱਜ ਰਿਸਰਚ ਬਹੁਤ ਹੋ ਗਈ ਹੈ, ਇਲਾਜ ਪੱਕਾ ਨਹੀਂ ਅੱਜ ਵੀ, ਪਰ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਲੋਕੀ ਡਰ ਜਾਂਦੇ ਸਨ ਨਾਂ ਸੁਣ ਕੇ। ਬੰਬਈ ਬੜਾ ਇਲਾਜ ਕਰਾਇਆ ਲੀਲਾਵਤੀ ਹਸਪਤਾਲ ਵਿੱਚ, ਪਰ ਫਰਕ ਨਾ ਪਿਆ। ਕਿਸੇ ਨੇ ਉੱਥੇ ਦੱਸਿਆ ਬੰਬਈ 'ਚ ਬਈ ਮਦਰਾਸ ਡਾਕਟਰ ਬੜਾ ਵਧੀਆ, ਮਦਰਾਸ ਤੁਰ ਜਾਓ। ਤੇ ਇਹ ਮਦਰਾਸ ਚਲੇ ਗਏ। ਮਦਰਾਸ ਗਏ ਨੂੰ 1.5 ਤੋਂ 2 ਮਹੀਨਾ ਹੋ ਗਿਆ ਤੇ ਪਰ ਫਰਕ ਨਾ ਪਿਆ। ਪਰ ਠੀਕ ਹੈ, ਇਲਾਜ ਚਾਹੀਦਾ ਸੀ, ਰਹਿਣਾ ਵੀ ਪੈਣਾ ਸੀ। ਇੱਕ ਦਿਨ ਅਬਸ਼ਰਨ ਸਿੰਘ ਦੀ ਘਰਵਾਲੀ ਜਿਹਨੂੰ ਕੈਂਸਰ ਸੀ, ਇਹ ਮਾਰਕੀਟ ਗਈ ਸਬਜ਼ੀ ਲੈਣ। ਉਸ ਮਾਰਕੀਟ ਦੇ ਵਿੱਚ ਕਿਤੇ ਦੇਵਨੇਤ ਨਾਲ ਸੱਚੇ ਪਾਤਸ਼ਾਹ ਕਿਰਪਾ ਕੀਤੀ, ਇੱਕ ਨਾਮਧਾਰੀ ਸਿੱਖ ਮਿਲ ਗਿਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੋਈ। ਉਹਨੇ ਪੁੱਛਿਆ, ਜੀ ਤੁਸੀਂ ਕਿੱਥੋਂ? ਉਹਨੇ ਆਖਿਆ, ਮੈਂ ਹੈਦਰਾਬਾਦ ਤੋਂ ਹਾਂ। ਹੈਦਰਾਬਾਦ ਵੀ ਨਾਮਧਾਰੀ ਸੰਗਤ ਬਹੁਤ ਹੈ। ਉਹਨੇ ਆਖਿਆ, ਜੀ ਅਸੀਂ ਬੰਬਈ ਤੋਂ ਆਏ ਹਾਂ, ਸਾਡਾ ਇਹ ਕਾਰਨ ਹੈ ਤੇ ਇਲਾਜ ਤੇ ਕਰਾ ਰਹੇ ਹਾਂ ਪਰ ਫਰਕ ਨਹੀਂ ਪੈ ਰਿਹਾ ਮੈਨੂੰ। ਪਰ ਮੈਂ ਕਹਿੰਦਾ ਧੰਨ ਉਹ ਸਿੱਖ ਜਿਹੜੇ ਚੰਗਾ ਰਾਹ ਦੱਸ ਦਿੰਦੇ ਨੇ। ਉਹਨੇ ਆਖਿਆ, ਜੇ ਤੈਨੂੰ ਨਹੀਂ ਫਰਕ ਪੈਂਦਾ ਤੇ ਸਤਿਗੁਰ ਤੋਂ ਵੱਡਾ ਵੈਦ ਕੋਈ ਨਹੀਂ ਹੁੰਦਾ, ਤੂੰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰ। ਉਹਨੇ ਆਖਿਆ, ਠੀਕ ਹੈ, ਅੱਜ ਮੈਂ ਘਰ ਜਾ ਕੇ ਨਾ ਇਹੀ ਕਰਦੀ ਹਾਂ। ਘਰੇ ਆਈ, ਘਰੇ ਆਣ ਕੇ ਰਾਤ ਦਾ ਲੰਗਰ ਪ੍ਰਸ਼ਾਦਾ ਪਕਾਇਆ, ਛਕਿਆ। ਛਕਣ ਤੋਂ ਬਾਅਦ ਕੀਰਤਨ ਸੋਹਲੇ ਦਾ ਪਾਠ ਕੀਤਾ ਉਸ ਬੀਬੀ ਨੇ। ਪਾਠ ਕਰਕੇ ਤੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ 'ਚ ਅਰਜ਼ ਕੀਤੀ, ਸੱਚੇ ਪਾਤਸ਼ਾਹ, ਬੰਬਈ ਕੋਈ ਡਾਕਟਰ ਨਹੀਂ, ਮਦਰਾਸ ਆਇਆ, ਮਦਰਾਸ ਕੋਈ ਡਾਕਟਰ ਨਹੀਂ, ਮੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਠੀਕ ਹੋਣਾ ਕਿ ਨਹੀਂ, ਤੇ ਹੁਣ ਜੇ ਠੀਕ ਹੋਣਾ ਤੇ ਤੁਸੀਂ ਕਰ ਸਕਦੇ ਹੋ, ਇਹ ਤੁਸੀਂ ਕਿਰਪਾ ਕਰੋ। ਇੰਨਾ ਕਰਕੇ ਤੇ ਅਰਦਾਸ ਹੋਈ ਤੇ ਸੋ ਗਏ। ਸੌਣ ਦੇ ਨਾਲ ਉਸ ਬੀਬੀ ਦੀ ਅਰਦਾਸ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚ ਗਈ। ਅੰਮ੍ਰਿਤ ਵੇਲੇ 2:15 ਵਜੇ ਉਸ ਬੀਬੀ ਨੂੰ ਸ੍ਰੀ ਸਤਿਗੁਰੂ ਜਗਜੀਤ ਸਿੰਘ ਨੇ ਸੁਪਨੇ ਵਿੱਚ ਦਰਸ਼ਨ ਦਿੱਤੇ ਤੇ ਦਰਸ਼ਨ ਇੱਦਾਂ ਦਾ ਦਿੱਤਾ, ਸੱਚੇ ਪਾਤਸ਼ਾਹ ਦਰਸ਼ਨ ਦੇ ਕੇ ਹੁਕਮ ਕੀਤਾ ਵੀ ਜੇ ਤੁਸੀਂ ਇੱਥੇ ਤੁਹਾਨੂੰ ਨਹੀਂ ਨਾ ਆਰਾਮ ਆਉਂਦਾ ਤੇ ਮੈਂ ਬੰਬਈ ਆ ਰਿਹਾ, ਤੇ ਤੁਸੀਂ ਬੰਬਈ ਆ ਜਾਓ ਤੇ ਮੈਂ ਤੁਹਾਨੂੰ ਦਵਾਈ ਲਿਖ ਦੇਣਾ। ਬਸ ਇੰਨੀ ਗੱਲ, ਮੈਂ ਬੰਬਈ ਆ ਰਿਹਾ, ਬੰਬਈ ਆ ਜਾਓ। ਤੇ ਇੰਨੀ ਗੱਲ ਕਰਕੇ ਤੇ ਸੁਪਨਾ ਖਤਮ ਹੋ ਗਿਆ। ਇਹ ਹੈਰਾਨ ਹੋ ਗਈ, ਉਸੇ ਵੇਲੇ ਉੱਠ ਬੈਠੀ, ਆਖੇ ਬੰਬਈ ਆ ਜਾਓ, ਅਸੀਂ ਬੰਬਈ ਦੇ ਰਹਿਣ ਵਾਲੇ ਹਾਂ, ਕੋਈ ਫੋਨ ਤੇ ਆਇਆ ਨਹੀਂ ਬਈ ਸੱਚੇ ਪਾਤਸ਼ਾਹ ਜੀ ਦਾ ਦੌਰਾ ਹੈ।
ਇਹ ਹੈਰਾਨ ਹੋ ਗਈ, ਪਰ ਛੇਤੀ ਉੱਠ ਬੈਠੀ, ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਇਸ ਨੇ ਇਹ ਰਸੋਈ ਦਾ ਕੰਮ ਸਾਂਭਿਆ ਛੇਤੀ ਨਾਲ, ਵੀ ਕੋਈ ਭਾਜੀ ਜਾਂ ਕੋਈ ਦਾਲਾਂ ਬਣਾ ਕੇ ਤੇ ਛੇਤੀ ਨਾਲ ਪ੍ਰਸ਼ਾਦਾ। ਉਹ ਭਾਂਡੇ ਖੜਕੇ ਤੇ ਘਰ ਵਾਲਾ ਉੱਠ ਗਿਆ। ਘਰ ਵਾਲਾ ਉੱਠ ਕੇ ਆ ਕੇ, ਤੂੰ ਸਵੇਰੇ ਸਵੇਰੇ ਉੱਠ ਬੈਠੀ ਐ ਤੇ ਗੱਲ ਕੀ ਹੈ? ਉਹਨੇ ਸਾਰੀ ਗੱਲ ਦੱਸ ਦਿੱਤੀ ਵੀ ਹੁਣੇ ਹੀ ਛੇਤੀ ਪ੍ਰਸ਼ਾਦਾ ਪਾਣੀ ਛਕੋ, ਫਲਾਈਟ ਟਿਕਟਾਂ ਦਾ ਇੰਤਜ਼ਾਮ ਕਰੋ ਤੇ ਅਸੀਂ ਬੰਬਈ ਜਾਣਾ। ਉਹਨੇ ਆਖਿਆ, ਕੋਈ ਫੋਨ ਤੇ ਆਇਆ ਨਹੀਂ ਘਰੋਂ? ਉਹਨੇ ਆਖਿਆ, ਨਹੀਂ, ਸੱਚੇ ਪਾਤਸ਼ਾਹ ਸੁਪਨੇ 'ਚ ਦਰਸ਼ਨ ਦਿੱਤੇ ਨੇ ਤੇ ਕਹਿੰਦੇ ਨੇ ਮੈਂ ਬੰਬਈ ਆ ਰਿਹਾ, ਬੰਬਈ ਆ ਜਾਓ। ਇਹਨਾਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਲਦੀ ਨਾਲ ਉਸ ਵੇਲੇ ਫਲਾਈਟਾਂ ਜਿਵੇਂ ਕਿਵੇਂ ਟਿਕਟ ਲੈ ਕੇ ਤੇ ਮਦਰਾਸ ਤੋਂ ਬੰਬਈ ਆਏ। ਬੰਬਈ ਘਰ ਆ ਕੇ ਪਰ ਕਿਸੇ ਨੂੰ ਦੱਸਿਆ ਨਹੀਂ ਕਿ ਕਿਉਂ ਆਏ ਆ। ਘਰੇ ਆਏ ਤੇ ਸ਼ਾਮੀ 5 ਵਜੇ ਮਟੂੰਗਾ ਨਾਮਧਾਰੀ ਧਰਮਸ਼ਾਲਾ ਤੋਂ ਫੋਨ ਆ ਗਿਆ ਵੀ ਸਤਿਗੁਰੂ ਜਗਜੀਤ ਸਿੰਘ ਜੀ ਬੰਬਈ ਆ ਗਏ ਨੇ ਤੇ ਸਵੇਰੇ ਆਸਾ ਜੀ ਦੀ ਵਾਰ ਲੱਗੇਗੀ। ਉੱਥੇ ਸੁਪਨੇ 'ਚ ਹੁਕਮ ਕੀਤਾ, ਇੱਥੇ ਪ੍ਰਤੱਖ ਹੋ ਗਿਆ ਤੇ ਸਤਿਗੁਰੂ ਜਗਜੀਤ ਸਿੰਘ ਜੀ ਉੱਥੇ ਬੰਬਈ ਆ ਗਏ। ਇਹਨਾਂ ਨੂੰ ਚਾਅ ਚੜ੍ਹ ਗਿਆ ਵੀ ਸੁਪਨਾ ਤੇ ਸੱਚਾ ਹੋ ਗਿਆ, ਹੁਣ ਕਿਰਪਾ ਹੋ ਜਾਏਗੀ। ਅਗਲੇ ਦਿਨ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਮਟੂੰਗਾ ਨਾਮਧਾਰੀ ਧਰਮਸ਼ਾਲਾ ਦੇ ਵਿੱਚ ਤੇ ਕੀਰਤਨ ਸਮਾਪਤੀ ਤੇ ਆ ਗਿਆ ਤੇ ਇਹ ਦੋਵੇਂ ਜਣੇ ਘਰੋਂ ਜਾਂਦੇ ਹੋਏ ਲੇਟ ਹੋ ਗਏ, ਕਿਉਂਕਿ ਥਾਣਾ ਬੰਬਈ ਸ਼ਹਿਰ ਤੋਂ ਮਟੂੰਗਾ ਤੋਂ ਦੂਰ ਬਹੁਤ ਹੈ, ਤਕਰੀਬਨ 0.75 ਘੰਟਾ ਲੱਗ ਜਾਂਦਾ ਹੈ। ਇਹ ਜਾਂਦਿਆਂ ਜਾਂਦਿਆਂ ਲੇਟ ਹੋ ਗਏ ਤੇ ਆਸਾ ਜੀ ਦੀ ਵਾਰ ਦਾ ਭੋਗ ਪੈ ਗਿਆ, ਰਾਮਕਲੀ ਵੀ ਪੜ੍ਹੀ ਗਈ, ਅਰਦਾਸ ਹੋਣ ਵਾਲੀ ਸੀ। ਸੱਚੇ ਪਾਤਸ਼ਾਹ ਆਪ ਪੁੱਛਿਆ ਵੀ ਉਹ ਥਾਣੇ ਵਾਲਿਆਂ ਚੋਂ ਨਹੀਂ ਆਇਆ ਕੋਈ? ਹਜੇ ਪੁੱਛਣ ਹੀ ਡਏ ਸਨ ਤੇ ਪੁੱਛਦੇ ਪੁੱਛਦੇ ਦੋਵਾਂ ਜੀਆਂ ਨੇ ਆਣ ਕੇ ਮੱਥਾ ਟੇਕਤਾ। ਤੇ ਸਤਿਗੁਰੂ ਜਗਜੀਤ ਸਿੰਘ ਜੀ ਬਚਨ ਕੀਤਾ, ਲੈ ਤੁਹਾਨੂੰ ਹੀ ਉਡੀਕਦੇ ਸਾਂ, ਚੰਗਾ ਕੀਤਾ ਆ ਗਏ ਹੋ। ਆਏ ਤੇ ਸਤਿਗੁਰੂ ਜਗਜੀਤ ਸਿੰਘ ਜੀ ਨੇ ਦੂਜਾ ਬਚਨ ਆਪ ਕੀਤਾ। ਅਵਸ਼ਰਨ ਸਿੰਘ ਨੂੰ ਕਹਿੰਦੇ ਨੇ, ਅਵਸ਼ਰਨ ਸਿੰਘ, ਇਹ ਬੀਬੀ ਕਮਜ਼ੋਰ ਬੜੀ ਲੱਗਦੀ ਹੈ। ਅਵਸ਼ਰਨ ਸਿੰਘ ਇੰਨੀ ਗੱਲ ਸੁਣੀ ਤੇ ਰੋ ਪਿਆ ਉੱਥੇ। ਆਖੇ, ਸੱਚੇ ਪਾਤਸ਼ਾਹ, ਅਸੀਂ ਤੇ ਮਦਰਾਸ ਗਏ ਸਾਂ ਇਲਾਜ ਕਰਾਉਣ ਤੇ, ਪਰ ਤੁਸਾਂ ਕਿਰਪਾ ਕਰਕੇ ਬੁਲਾ ਲਿਆ ਤੇ ਦੱਸੋ ਹੁਣ ਕਿੱਦਾਂ? ਸਤਿਗੁਰੂ ਜਗਜੀਤ ਸਿੰਘ ਜੀ ਬਚਨ ਕੀਤਾ, ਘਬਰਾਣਾ ਕਿਉਂ ਹੈ, ਮੈਂ ਹੈਗਾ ਨਾ। ਇਹ ਬਚਨ ਕੀਤਾ, ਮੈਂ ਹੈਗਾ ਨਾ, ਘਬਰਾਉਂਦੇ ਕਿਉਂ ਹੋ? ਕਾਗਜ਼ ਲਿੱਤਾ, ਪੈਨ ਲਿੱਤਾ, ਆਪ ਦਵਾਈ ਲਿਖੀ ਹੈ। ਦਵਾਈ ਲਿਖ ਕੇ ਉਹਨਾਂ ਨੂੰ ਫੜਾਈ ਤੇ ਪਰਚੀ ਫੜਾ ਕੇ ਕਹਿੰਦੇ ਨੇ, ਹੋਰ ਕੋਈ ਦਵਾਈ ਨਹੀਂ ਖਾਣੀ, ਇੱਕ ਮਾਲਾ ਭਜਨ ਦੀ ਤੇ ਇੱਕ ਮਾਲਾ ਭਗਉਤੀ ਦੀ ਪੱਕੀ ਕਰ ਦਿਓ। ਇਹ ਬੜਾ ਹੈਰਾਨ ਹੋਇਆ, ਬਚਨ ਤੇ ਸੁਣ ਲਿਆ ਪਰ ਰੋਣ ਡਿਆ ਸੀ ਤੇ ਰੋਂਦੇ ਰੋਂਦੇ ਨੇ ਇਹਨੇ ਇੱਕ ਅਰਜ਼ ਹੋਰ ਕਰ ਦਿੱਤੀ ਅਵਸ਼ਰਨ ਸਿੰਘ ਨੇ। ਕਹਿੰਦਾ, ਸੱਚੇ ਪਾਤਸ਼ਾਹ, ਬੱਚੇ ਛੋਟੇ ਛੋਟੇ ਨੇ ਤੇ ਰੋਗ ਵੱਡਾ ਏ, ਤੇ ਜੇ ਕਿਤੇ 10 ਕੁ ਸਾਲ ਕੱਢ ਜੇ ਨਾ ਹੋਰ ਤੇ ਬੱਚੇ ਵੱਡੇ ਹੋ ਜਾਣਗੇ, ਫਿਰ ਕੋਈ ਫਿਕਰ ਨਹੀਂ, 10 ਕੁ ਸਾਲ ਕਿਤੇ ਉਮਰ ਮਿਲ ਜੇ। ਸੱਚੇ ਪਾਤਸ਼ਾਹ ਸ਼ਤਾਬੀ ਬਚਨ ਕੀਤਾ, ਕਹਿੰਦੇ ਨੇ ਤੁਸੀਂ ਭਜਨ ਕਰਨਾ ਸ਼ੁਰੂ ਕਰੋ, ਦੋਵੇਂ ਹੀ ਮੰਗਾਂ ਮੰਗੀਆਂ ਜਾਣਗੀਆਂ, ਕੋਈ ਗੱਲ ਨਹੀਂ।
ਉਸੇ ਤਰ੍ਹਾਂ ਹੀ ਹੋਇਆ। ਸਤਿਗੁਰੂ ਜਗਜੀਤ ਸਿੰਘ ਜੀ ਦੀ ਦਿੱਤੀ ਉਹ ਦਵਾਈ ਖਾਣੀ ਸ਼ੁਰੂ ਕੀਤੀ। 2.25 ਮਹੀਨੇ ਬਾਅਦ ਜਾ ਕੇ ਲੀਲਾਵਤੀ ਹਸਪਤਾਲ ਵਿੱਚ ਚੈੱਕਅਪ ਕਰਾਏ, ਉੱਥੇ ਕੋਈ ਕੈਂਸਰ ਦਾ ਨਾਂ ਹੀ ਨਹੀਂ ਸੀ ਬਾਡੀ ਵਿੱਚ, ਕੋਈ ਕੈਂਸਰ ਨਹੀਂ, ਬਿਲਕੁਲ ਠੀਕ ਹੋ ਗਏ। ਇਹ ਜਦੋਂ ਕੈਂਸਰ ਠੀਕ ਹੋਇਆ, ਇਹ ਬੜੇ ਖੁਸ਼ ਹੋਏ। ਇਹਨਾਂ ਨੇ ਫਿਰ 1990 ਦੀ ਬਸੰਤ ਧਰਮਸ਼ਾਲਾ ਨਹੀਂ ਮਨਾਈ, ਸੱਚੇ ਪਾਤਸ਼ਾਹ ਜੀ ਨੂੰ ਅਰਜ਼ ਕਰਕੇ ਤੇ ਮੇਲਾ ਕੀਤਾ ਥਾਣੇ ਵਿੱਚ, ਤੇ ਬਹੁਤ ਵੱਡਾ ਮੇਲਾ ਕੀਤਾ। ਉਸ ਮੇਲੇ ਵਿੱਚ ਸੱਚੇ ਪਾਤਸ਼ਾਹ ਦਰਸ਼ਨ ਦਿੱਤੇ ਤੇ ਉਹ ਜਿਹੜੀ ਦੂਸਰੀ ਮੰਗ ਮੰਗੀ ਸੀ ਨਾ 10 ਸਾਲ, ਅਬਸ਼ਰਨ ਸਿੰਘ ਨੇ ਤਰੀਕ ਲਿਖ ਲਿੱਤੀ ਸੀ। ਪੂਰੇ ਉਸ ਤਰੀਕ ਦੇ ਮੁਤਾਬਕ 10 ਸਾਲ ਬਾਅਦ ਉਹ ਬੀਬੀ ਚੜ੍ਹਾਈ ਕਰ ਗਈ ਸੀ। ਸੋ ਇਹ ਸਤਿਗੁਰ ਦਾ ਪ੍ਰਤਾਪ ਹੈ ਕਿ ਸਤਿਗੁਰੂ ਕਿਰਪਾ ਕਰਕੇ ਨਾਮ ਦੇ ਕੇ ਜਾਂ ਸਿੱਧੀ ਸਪਸ਼ਟ ਕਿਰਪਾ ਕਰਕੇ ਆਦ ਵਿਆਧ ਤੇ ਉਪਾਦ ਰੋਗਾਂ ਤੋਂ ਬਚਾ ਲੈਂਦਾ। ਤੋ ਸਤਿਗੁਰੂ ਸਾਡੇ ਤੇ ਕਿਰਪਾ ਕਰੇ ਸਾਰਿਆਂ ਤੇ, ਸਾਡੇ ਵਿੱਚ ਇਹ ਗੱਲ ਆ ਜਾਏ, ਅਸੀਂ ਸਾਰੇ ਰਲ ਕੇ ਇਹ ਮੰਗ ਮੰਗਦੇ ਹਾਂ ਕਿ ਸੱਚੇ ਪਾਤਸ਼ਾਹ ਸਾਡਾ ਮਨ ਵੀ ਬਲਵਾਨ ਕਰ ਤੇ ਸਾਡਾ ਤਨ ਵੀ ਬਲਵਾਨ ਕਰ ਤੇ ਆਦ ਵਿਆਧ ਉਪਾਦ ਤੋਂ ਹੱਥ ਦੇ ਕੇ ਰੱਖ ਲੈ, ਮਿਹਰ ਕਰ। ਸਮਾਂ ਹੋ ਗਿਆ, ਬਾਕੀ ਬੇਨਤੀਆਂ ਕੱਲ੍ਹ ਸਹੀ। ਸਤਿ ਸ੍ਰੀ ਅਕਾਲ ਜੀ।